ਕਹਾਣੀ ਰਾਣੋ ਦਾ ਵਿਆਹ ਭਾਗ ਦੂਸਰਾ। ਇਸ ਦਾ ਪਹਿਲਾ ਭਾਗ ਤੁਸੀਂ ਪਹਿਲਾਂ ਹੀ ਪੜ੍ਹ ਚੁੱਕੇ ਹੋ। ਨਿਰਮਲ ਦੇ ਰਿਸ਼ਤੇ ਲਈ ਉਹਦੀ ਮਿੰਦੋ ਮਾਸੀ ਨੇ ਆਪਣੇ ਪਿੰਡ ਦੀ ਹੀ ਇੱਕ ਕੁੜੀ ਬਲਬੀਰੋ ਦੀ ਦੱਸ ਪਾਈ। ਬਲਬੀਰੋ ਗਰੀਬ ਘਰੋਂ ਸੀ, ਪਰ ਰੱਜ ਕੇ ਸ਼ਰੀਫ ਸੀ, ਸੋਹਣੀ ਵੀ ਬਹੁਤ ਸੀ। ਨਿਰਮਲ ਤੇ ਬਲਬੀਰੋ ਦਾ ਵਿਆਹ ਰੱਖ ਲਿਆ ਗਿਆ ਸੀ। ਬਾਂਸੋ ਹੁਣ ਦਿਨੋਂ ਦਿਨ ਕਮਜ਼ੋਰ ਹੋਈ ਜਾ ਰਹੀ ਸੀ। ਚੁੱਪਚਾਪ ਤੇ ਉਹ ਪਹਿਲਾਂ ਹੀ ਬਹੁਤ ਰਹਿੰਦੀ ਸੀ ਤੇ ਹੁਣ ਤਾਂ ਉਸਨੇ ਖਾਣਾ ਪੀਣਾ ਵੀ ਬੰਦ ਕਰ ਦਿੱਤਾ ਸੀ। ਉਸਦੀ ਛੋਟੀ ਕੁੜੀ ਸ਼ਿੰਦਰ ਦਾ ਆਪਣੀ ਬਾਂਸੋ ਬੀਬੀ ਦੇ ਨਾਲ ਬਹੁਤ ਹੀ ਜ਼ਿਆਦਾ ਪਿਆਰ ਸੀ। ਉਹ ਤਾਂ ਹਰ ਸਮੇਂ ਬਾਂਸੋ ਦੇ ਮੰਜੇ ਤੇ ਹੀ ਉਹਦੇ ਸਿਰਹਾਣੇ ਬੈਠੀ ਹੀ ਰਹਿੰਦੀ ਸੀ। ਸਰਦੀਆਂ ਦੇ ਦਿਨ ਸਨ ਤੇ ਨਿਰਮਲ ਦੇ ਵਿਆਹ ਦੇ ਲਈ ਲੱਡੂ ਵੱਟੇ ਜਾ ਰਹੇ ਸੀ। ਹਰਬੰਸ ਅੰਦਰ ਨੂੰ ਲੱਡੂਆਂ ਦੀ ਭਰੀ ਪਰਾਤ ਰੱਖਣ ਗਿਆ ਤੇ ਉਸਨੇ ਦੇਖਿਆ ਕਿ ਅੰਦਰ ਰਜਾਈ ਦੇ ਵਿੱਚ ਲੰਮੀ ਪਈ ਬਾਂਸੋ ਦੇ ਸਰੀਰ ਦੇ ਵਿੱਚ ਹੁਣ ਤਾਂ ਕੋਈ ਵੀ ਹਿਲਜੁਲ ਨਹੀਂ ਹੋ ਰਹੀ ਸੀ। ਉਹ ਆ ਕੇ ਜੈਲੇ ਨੂੰ ਦੱਸਦਾ। ਜੈਲੇ ਨੇ ਆ ਕੇ ਬਾਂਸੋ ਨੂੰ ਬਾਂਹ ਤੋਂ ਫੜ ਕੇ ਹਿਲਾਇਆ। ਬਾਂਸੋ ਨੇ ਜੈਲੇ ਦੇ ਹੱਥ ਦੀ ਛੂਹ ਨੂੰ ਪੂਰੀ ਤਰ੍ਹਾਂ ਮਹਿਸੂਸ ਕੀਤਾ ਤੇ ਅੱਖਾਂ ਖੋਲ੍ਹੀਆਂ ਤੇ ਜੈਲੇ ਵੱਲ ਵੇਖਣ ਲੱਗੀ। ਜੈਲੇ ਵੱਲ ਦੇਖਦੀ ਬਾਂਸੋ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਵਗ ਰਹੇ ਸੀ। ਇੰਜ ਜਾਪਦਾ ਸੀ ਕਿ ਉਹ ਕੁਝ ਆਖਣਾ ਚਾਹੁੰਦੀ ਹੈ ਜੈਲੇ ਨੂੰ, ਪਰ ਆਖ ਨਹੀਂ ਸੀ ਪਾ ਰਹੀ। ਉਹਦੇ ਕਮਜ਼ੋਰ ਸਰੀਰ ਦੇ ਵਿੱਚੋਂ ਆਵਾਜ਼ ਨਹੀਂ ਸੀ ਨਿਕਲ ਰਹੀ। ਐਨੇ ਨੂੰ ਨੰਜੋ ਆ ਗਈ ਤੇ ਆਖਦੀ ਐ, "ਨੀ ਭੈਣੇ, ਹੁਣ ਥੋੜ੍ਹੇ ਦਿਨ ਕੱਢ ਜਾ, ਐਵੇਂ ਨਾ ਵਿਆਹ ਦੇ ਵਿੱਚ ਹੀ ਕੰਮ ਪਾ ਦੇਵੀਂ।" ਜੈਲਾ ਆਖਦਾ, "ਇਹੋ ਕਿੱਦਾਂ ਦੀਆਂ ਗੱਲਾਂ ਕਰਦੀ ਐਂ ਤੂੰ? ਐ ਨੰਜੋ ਤੇਰੀ ਵੱਡੀ ਭੈਣ ਐ ਬਾਂਸੋ।" ਜੈਲੇ ਨੇ ਸ਼ਿੰਦਰ ਨੂੰ ਕਿਹਾ ਕਿ ਤੂੰ ਧੀਏ ਆਪਣੀ ਬੀਬੀ ਦੇ ਮੰਜੇ ਤੋਂ ਨਹੀਂ ਉੱਠਣਾ, ਤੂੰ ਇਹਦਾ ਖ਼ਿਆਲ ਰੱਖਣਾ ਐ। ਸ਼ਿੰਦਰ ਆਖਦੀ ਐ, "ਠੀਕ ਐ ਬਾਪੂ।"
ਜੀ। ਛਿੰਦਰ ਥੋੜ੍ਹੀ ਭੋਲੀ ਜਿਹੀ ਹੋਣ ਕਰਕੇ ਆਂਢ-ਗੁਆਂਢ ਦੀਆਂ ਉਸ ਨੂੰ ਸਿੱਧਰੀ ਹੀ ਆਖ ਕੇ ਬੁਲਾ ਦਿੰਦੀਆਂ ਸਨ। ਉਂਜ ਉਹ ਘਰ ਦੇ ਸਾਰੇ ਹੀ ਕੰਮ ਕਰ ਲੈਂਦੀ ਸੀ ਤੇ ਹਰ ਇੱਕ ਦਾ ਕਿਹਾ ਵੀ ਮੰਨਦੀ ਸੀ। ਨਿਰਮਲ ਦੀ ਬਰਾਤ ਸਿਰਫ਼ 11 ਬੰਦੇ ਹੀ ਗਏ ਸੀ। ਘਰ ਵਿੱਚ ਆਂਢ-ਗੁਆਂਢ ਦੀਆਂ ਨੇ ਨਾਨਕੀਆਂ ਨੇ ਨੱਚ-ਨੱਚ ਕੇ ਖੂਬ ਰੌਣਕਾਂ ਲਗਾਈਆਂ ਸੀ। ਛਿੰਦਰ ਅੰਦਰ ਹੀ ਆਪਣੀ ਵੱਡੀ ਬੀਬੀ ਬੰਸੋ ਦੇ ਕੋਲ ਹੀ ਬੈਠੀ ਹੋਈ ਸੀ। ਉਹਦਾ ਦਿਲ ਤੇ ਕਰਦਾ ਕਿ ਉਹ ਵੀ ਨੱਚਦੀਆਂ ਹੋਈਆਂ ਨੂੰ ਔਰਤਾਂ ਨੂੰ ਦੇਖੇ, ਪਰ ਉਹਨੂੰ ਉਸਦੇ ਬਾਪੂ ਨੇ ਕਿਹਾ ਸੀ ਕਿ ਆਪਣੀ ਬੀਬੀ ਦੇ ਕੋਲ ਹੀ ਬੈਠਣਾ ਹੈ ਤੂੰ, ਇਸ ਲਈ ਉਹ ਨਾ ਉੱਠੀ। ਸ਼ਾਮ ਨੂੰ ਜਦੋਂ ਨਿਰਮਲ ਬਲਬੀਰੋ ਨੂੰ ਵਿਆਹ ਕੇ ਆਪਣੇ ਘਰ ਲਿਆਇਆ ਤੇ ਨੰਜੋ ਪਾਣੀ ਵਾਰ ਰਹੀ ਸੀ। ਐਨੇ ਨੂੰ ਛਿੰਦਰ ਦੌੜੀ-ਦੌੜੀ ਆਈ ਤੇ ਆਖਦੀ ਐ ਕਿ ਵੱਡੀ ਬੀਬੀ ਨੂੰ ਤਾਂ ਕੁਝ ਹੋ ਗਿਆ ਲੱਗਦਾ, ਉਹ ਤਾਂ ਹੁਣ ਬਿਲਕੁਲ ਵੀ ਨਹੀਂ ਹਿਲਦੀ-ਜੁਲਦੀ। ਹੁਣ ਮੈਨੂੰ ਤੇ ਲੱਗਦਾ ਐ ਉਹ ਮਰ ਗਈ ਐ। ਐਨਾ ਸੁਣ ਨੰਜੋ ਆਪਣੇ ਸਾਹਮਣੇ ਖੜ੍ਹੀ ਬਲਬੀਰੋ ਨੂੰ ਆਖਦੀ ਐ, ਨੀ ਐਨੀ ਮਨਹੂਸ ਐਂ ਤੂੰ, ਤੇਰੇ ਕਦਮ ਅਜੇ ਤਾਂ ਮੇਰੇ ਘਰ ਦੇ ਵਿੱਚ ਪਏ ਨੀ ਤੇ ਤੂੰ ਮੇਰੀ ਭੈਣ ਨੂੰ ਵੀ ਮਾਰ ਦਿੱਤਾ। ਨੰਜੋ ਦੀ ਭੈਣ ਮਿੰਦੋ ਆਖਦੀ ਐ ਕਿ ਚਲੋ ਆਪਾਂ ਚੱਲ ਕੇ ਦੇਖਦੇ ਆਂ ਬੰਸੋ ਭੈਣ ਨੂੰ। ਇਹੋ ਛਿੰਦਰ ਦੇ ਕਹਿਣ ਨੂੰ ਕੀ ਐ, ਇਹ ਤਾਂ ਸਿੱਧਰੀ ਐ। ਸਭ ਅੰਦਰ ਗਈਆਂ ਤੇ ਦੇਖਿਆ ਕਿ ਬੰਸੋ ਤਾਂ ਸੱਚੀਂ ਹੀ ਨਹੀਂ ਰਹੀ ਸੀ, ਉਹ ਮਰ ਚੁੱਕੀ ਸੀ। ਨਿਰਮਲ ਤੇ ਬਲਬੀਰੋ ਦੇ ਸ਼ਗਨ ਮਨਾਉਣੇ ਤਾਂ ਵਿੱਚੇ ਹੀ ਰਹਿ ਗਏ ਤੇ ਉਲਟਾ ਨੰਜੋ ਬਲਬੀਰੋ ਨੂੰ ਮਨਹੂਸ ਆਖ ਰਹੀ ਸੀ ਵਾਰ-ਵਾਰ। ਹੁਣ ਬਲਬੀਰੋ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਵਗੀ ਜਾ ਰਹੇ ਸੀ ਤੇ ਨਿਰਮਲ ਆਖਦਾ, ਤੂੰ ਬੇਬੇ ਦੀਆਂ ਗੱਲਾਂ ਦੀ ਬਿਲਕੁਲ ਵੀ ਪਰਵਾਹ ਨਾ ਕਰੀਂ, ਇਹਦਾ ਤਾਂ ਸੁਭਾਅ ਹੀ ਐਦਾਂ ਦਾ ਐ। ਪਹਿਲਾਂ ਵੱਡੀ ਬੀਬੀ ਨੂੰ ਪੁੱਛਦੀ ਨਹੀਂ ਸੀ ਤੇ ਹੁਣ ਕੀਰਨੇ ਪਾਈ ਜਾਂਦੀ ਐ।
ਬਲਬੀਰੋ ਨੂੰ ਨੰਜੋ ਕਈ ਕੁਝ ਸੁਣਾਉਂਦੀ ਰਹਿੰਦੀ, ਪਰ ਬਲਬੀਰੋ ਵਿਚਾਰੀ ਚੁੱਪ ਕਰਕੇ ਆਪਣੇ ਹੀ ਕੰਮਾਂ ਦੇ ਵਿੱਚ ਲੱਗੀ ਰਹਿੰਦੀ, ਕੁਝ ਵੀ ਅੱਗਿਓਂ ਨਾ ਬੋਲਦੀ। ਬਲਬੀਰੋ ਦੇ ਬੱਚਾ ਹੋਣ ਨੂੰ ਸੀ ਤੇ ਉਹ ਆਪਣੇ ਪੇਕੇ ਪਿੰਡ ਜਾਣ ਨੂੰ ਲੱਗੀ ਤੇ ਨੰਜੋ ਆਖਦੀ ਐ, ਮੁੰਡਾ ਈ ਹੋਵੇ, ਜੇਕਰ ਕੁੜੀ ਜੰਮ ਗਈ ਤਾਂ ਫੇਰ ਇੱਥੇ ਨਾ ਆਵੀਂ। ਬਲਬੀਰੋ ਡਰੀ ਹੋਈ, ਸਹਿਮੀ ਹੋਈ ਆਪਣੇ ਭਰਾ ਦੇ ਨਾਲ ਚਲੀ ਗਈ ਆਪਣੇ ਪੇਕੇ ਘਰ ਨੂੰ। ਬਲਬੀਰੋ ਨੇ ਇੱਕ ਧੀ ਨੂੰ ਜਨਮ ਦਿੱਤਾ ਤੇ ਉਹਦੇ ਪੇਕੇ ਪਿੰਡੋਂ ਸੁਨੇਹਾ ਆਇਆ ਕਿ ਕੁੜੀ ਜਨਮੀ ਐ ਤੇ ਨੰਜੋ ਆਖਦੀ ਐ, ਹੁਣ ਰਹਿਣ ਮਾਂ ਧੀ ਉੱਥੇ ਹੀ, ਮੈਂ ਨਹੀਂ ਵੜਨ ਦਿੰਦੀ ਇੱਥੇ ਇਹਨਾਂ ਨੂੰ। ਨਿਰਮਲ ਆਖਦਾ, ਮੈਂ ਤੇ ਬੇਬੇ ਆਪਣੀ ਰਾਣੋ ਧੀ ਨੂੰ ਘਰ ਲੈ ਕੇ ਹੀ ਆਵਾਂਗਾ। ਸਵਾ ਮਹੀਨੇ ਬਾਅਦ ਨਿਰਮਲ ਜਾ ਕੇ ਬਲਬੀਰੋ ਤੇ ਰਾਣੋ ਨੂੰ ਘਰ ਲੈ ਆਇਆ। ਨੰਜੋ ਨੇ ਆਪਣੀ ਕੁੜੀ ਛਿੰਦਰ ਦੇ ਰਿਸ਼ਤੇ ਲਈ ਕਈਆਂ ਨੂੰ ਕਿਹਾ ਹੋਇਆ ਸੀ ਕਿ ਕੋਈ ਚੰਗਾ ਮੁੰਡਾ ਨਿਗਾਹ ਦੇ ਵਿੱਚ ਹੋਵੇ ਤਾਂ ਜ਼ਰੂਰ ਦੱਸਿਓ। ਨੰਜੋ ਦੀ ਰਿਸ਼ਤੇਦਾਰੀ ਵਿੱਚੋਂ ਲੱਗਦੀ ਭੈਣ ਚੰਨੋ ਨੇ ਇੱਕ ਮੁੰਡੇ ਦੀ ਦੱਸ ਪਾਈ ਤੇ ਮੁੰਡੇ ਦਾ ਪਰਿਵਾਰ ਉਹ ਦਿੱਲੀ ਰਹਿੰਦਾ ਸੀ। ਕਈ ਸਾਲ ਪਹਿਲਾਂ ਪਿੰਡ ਛੱਡ ਕੇ ਉਹ ਦਿੱਲੀ ਜਾ ਵਸੇ ਸੀ। ਚੰਨੋ ਆਖਦੀ ਐ ਕਿ ਨੰਜੋ ਉਂਝ ਤੇ ਛਿੰਦਰ ਦੇਖਣ ਨੂੰ ਬੜੀ ਹੀ ਸੋਹਣੀ ਤੇ ਸੁਨੱਖੀ ਐ, ਪਰ ਮੈਨੂੰ ਕਿਸੇ ਨੇ ਕਿਹਾ ਕਿ ਇਹ ਸਿੱਧਰੀ ਐ। ਦੇਖ, ਤੂੰ ਸੱਚੀ ਗੱਲ ਦੱਸ ਦੇ। ਨੰਜੋ ਕਹਿੰਦੀ ਐ, ਲੈ ਭੈਣੇ, ਤੂੰ ਆਪ ਹੀ ਪੁੱਛ ਲਈਂ ਛਿੰਦਰ ਨੂੰ ਜੋ ਵੀ ਪੁੱਛਣਾ। ਉਹਨੂੰ ਘਰ ਦਾ ਸਾਰਾ ਹੀ ਕੰਮ ਆਉਂਦਾ ਤੇ ਬਾਕੀ ਪੜ੍ਹੀ ਲਿਖੀ ਥੋੜ੍ਹਾ ਘੱਟ ਹੀ ਐ। ਅੱਗਿਓਂ ਚੰਨੋ ਕਹਿੰਦੀ ਐ, ਚੱਲ ਮੁੰਡੇ ਵਾਲੇ ਤੇ ਇਹੋ ਹੀ ਆਖਦੇ ਸੀ ਕਿ ਕੁੜੀ ਸਾਡਾ ਘਰ ਸਾਂਭਣ ਵਾਲੀ ਹੋਵੇ। ਇੱਕੋ ਇੱਕ ਮੁੰਡਾ ਹੈ ਉਹਨਾਂ ਦਾ, ਘਰ-ਬਾਰ ਵੀ ਬਹੁਤ ਸੋਹਣਾ। ਹੋਰ ਤੇ ਹੋਰ ਉਹਨਾਂ ਦੇ ਘਰ ਤਾਂ ਟੈਲੀਫੋਨ ਵੀ ਲੱਗਿਆ ਹੋਇਆ।
ਉਹ ਆਖਦੇ ਐ ਕਿ ਵਿਆਹ ਸੋਹਣਾ ਕਰ ਦੇਣ ਤੇ ਬਾਕੀ ਉਹਨਾਂ ਦੀ ਹੋਰ ਕੋਈ ਵੀ ਮੰਗ ਨਹੀਂ। ਮੁੰਡੇ ਦੀ ਭੈਣ ਤੇ ਰਿਸ਼ਤੇ ਵਿੱਚ ਲੱਗਦੀ ਭਾਬੀ ਆ ਕੇ ਛਿੰਦਰ ਨੂੰ ਦੇਖ ਗਈਆਂ। ਛਿੰਦਰ ਉਹਨਾਂ ਦੇ ਸਾਹਮਣੇ ਚੁੱਪ ਕਰਕੇ ਨੀਵੀਂ ਪਾਈ ਬੈਠੀ ਰਹੀ। ਉਹਨਾਂ ਨੇ ਚੰਨੋ ਨੂੰ ਕਿਹਾ ਕਿ ਕੁੜੀ ਤੇ ਸੋਹਣੀ ਐ ਤੇ ਤੁਸੀਂ ਰਿਸ਼ਤਾ ਪੱਕਾ ਸਮਝੋ ਤੇ ਵਿਆਹ ਦੀ ਤਾਰੀਖ਼ ਅਸੀਂ ਆਪ ਹੀ ਮਿੱਥ ਲੈਂਦੇ ਆਂ, ਜਲਦੀ ਹੀ ਕਰਨਾ। ਜੈਲਾ ਚੁੱਪ ਕਰਕੇ ਸਭ ਕੁਝ ਦੇਖ ਰਿਹਾ ਸੀ ਤੇ ਸ਼ਾਮ ਨੂੰ ਨੰਜੋ ਛਿੰਦਰ ਨੂੰ ਆਖਦੀ ਐ ਕਿ ਦੇਖ ਮੇਰੀ ਧੀ, ਤੇ ਟੈਲੀਫੋਨ ਤੇ ਹੈਲੋ ਹੈਲੋ ਕਰਿਆ ਕਰਨਾ। ਆ ਛਿੰਦਰ ਇੱਧਰ, ਤੈਨੂੰ ਦੱਸਦੀ ਆਂ ਕਿੱਦਾਂ ਸੁਣਨਾ ਹੁੰਦੈ ਟੈਲੀਫੋਨ। ਛਿੰਦਰ ਕਹਿੰਦੀ, ਬੇਬੇ, ਮੈਨੂੰ ਤਾਂ ਡਰ ਜਿਹਾ ਲੱਗਦਾ, ਜੇਕਰ ਮੈਨੂੰ ਟੈਲੀਫੋਨ ਚੁੱਕਣਾ ਨਾ ਆਇਆ ਤੇ ਫੇਰ? ਤੇ ਫਿਰ ਨੰਜੋ ਕਹਿੰਦੀ ਐ, ਫੇਰ ਕੀ, ਐਵੇਂ ਨਹੀਂ ਡਰੀਦਾ, ਐਵੇਂ ਨਹੀਂ ਡਰੀ ਜਾਈਦਾ। ਫੋਨ ਚੁੱਕ ਕੇ ਹੈਲੋ ਹੈਲੋ ਹੀ ਬੋਲਣਾ ਹੁੰਦਾ, ਅਗਲਾ ਆਪ ਹੀ ਬੋਲ ਪੈਂਦਾ ਹੁੰਦਾ ਅੱਗਿਓਂ। ਚੱਲ ਮੈਂ ਤੈਨੂੰ ਸਰਪੰਚ ਦੇ ਘਰ ਲੈ ਕੇ ਚੱਲੂੰਗੀ, ਉਹਦੇ ਟੈਲੀਫੋਨ ਲੱਗਿਆ ਹੋਇਆ ਐ। ਜੈਲਾ ਕਹਿੰਦਾ, ਛਿੰਦਰ ਧੀਏ, ਤੂੰ ਅੰਦਰ ਜਾ ਤੇ ਆਪਣੀ ਬੇਬੇ ਨੂੰ ਆਖ ਮੇਰੀ ਗੱਲ ਸੁਣੇ ਇੱਧਰ ਆ ਕੇ। ਛਿੰਦਰ ਅੰਦਰ ਚਲੀ ਗਈ ਤੇ ਨੰਜੋ ਨੂੰ ਆਖਦੀ ਐ ਕਿ ਮੈਨੂੰ ਪਤੈ ਤੂੰ ਕੀ ਕਹਿਣਾ ਐ, ਤੂੰ ਚੁੱਪ ਕਰਕੇ ਬੈਠਾ ਰਹਿ। ਜੈਲਾ ਕਹਿੰਦਾ, ਓਏ ਝੂਠ ਬੋਲ ਕੇ ਕੀਤੇ ਰਿਸ਼ਤੇ ਕਦੇ ਵੀ ਸਿਰੇ ਨਹੀਂ ਚੜ੍ਹਦੇ ਹੁੰਦੇ। ਨੰਜੋ ਕਹਿੰਦੀ, ਮੈਂ ਕੀ ਝੂਠ ਬੋਲਿਆ? ਸਾਡੀ ਕੁੜੀ ਸਾਰਾ ਘਰ ਦਾ ਕੰਮ ਜਾਣਦੀ ਐ। ਜੈਲਾ ਕਹਿੰਦਾ, ਤੂੰ ਮੁੰਡੇ ਵਾਲਿਆਂ ਨੂੰ ਇਹੋ ਨਹੀਂ ਕਿਹਾ ਕਿ ਇਹਨੂੰ ਹਿਸਾਬ ਕਿਤਾਬ ਤੇ ਟਾਈਮ ਦੇਖਣਾ ਤੇ ਪੈਸੇ ਗਿਣਨਾ ਤੇ ਹੋਰ ਬਹੁਤ ਕੁਝ ਨਹੀਂ ਪਤਾ ਚੱਲਦਾ, ਜਿਵੇਂ ਕਿ ਕਿਹੜਾ ਦਿਨ ਐ, ਕਿੰਨੀ ਤਾਰੀਖ਼ ਐ, ਇਹਨੂੰ ਤਾਂ ਬਿਲਕੁਲ ਵੀ ਨਹੀਂ ਪਤਾ ਚੱਲਦਾ। ਅੱਗਿਓਂ ਨੰਜੋ ਬੋਲਦੀ ਐ, ਇਹਨੇ ਤਰੀਕਾਂ ਨੂੰ ਕੀ ਕਰਨਾ, ਸਮਾਂ ਤੇ ਇਹੋ ਪਰਛਾਵਾਂ ਦੇਖ ਕੇ ਹੀ ਪਤਾ ਕਰ ਲੈਂਦੀ ਐ। ਮੁੰਡੇ ਵਾਲਿਆਂ ਨੂੰ ਘਰ ਸਾਂਭਣ ਵਾਲੀ ਕੁੜੀ ਚਾਹੀਦੀ ਐ।
ਉਹ ਤੇ ਸਾਡੀ ਛਿੰਦਰ ਹੈ ਹੀ। ਤੂੰ ਚੁੱਪ ਕਰਕੇ ਬੈਠਾ ਰਹੀਂ, ਕਿਸੇ ਨੂੰ ਏਦਾਂ ਦੀਆਂ ਗੱਲਾਂ ਦੱਸਣ ਦੀ ਕੋਈ ਲੋੜ ਨਹੀਂ। ਇੱਕ ਵਾਰ ਵਿਆਹ ਹੋ ਜਾਵੇ ਬੱਸ। ਛਿੰਦਰ ਦਾ ਵਿਆਹ ਰੱਖ ਦਿੱਤਾ ਜਾਂਦਾ ਤੇ ਘਰ ਵਿੱਚ ਤਿਆਰੀ ਸ਼ੁਰੂ ਹੋ ਗਈ। ਨੰਜੋ ਹਰ ਕੰਮ ਅੱਗੇ ਹੋ ਕੇ ਕਰਦੀ ਐ ਤੇ ਹੋਰ ਤਾਂ ਉਹ ਕਿਸੇ ਨੂੰ ਨੇੜੇ ਹੀ ਨਹੀਂ ਲੱਗਣ ਦਿੰਦੀ। ਬਲਬੀਰੋ ਨੂੰ ਤਾਂ ਉਹ ਮਨਹੂਸ ਆਖ ਦਿੰਦੀ ਸੀ ਕਿ ਤੂੰ ਸ਼ਗਨਾਂ ਦੇ ਕੰਮਾਂ ਦੇ ਵਿੱਚ ਅੱਗੇ ਨਹੀਂ ਆਉਣਾ। ਛਿੰਦਰ ਦੀ ਬਰਾਤ ਆ ਗਈ ਤੇ ਪ੍ਰਾਹੁਣਾ ਤਾਂ ਉਹਦਾ ਬਹੁਤ ਹੀ ਜ਼ਿਆਦਾ ਸੋਹਣਾ ਸੀ। ਉਹ ਛਿੰਦਰ ਨੂੰ ਵਿਆਹ ਕੇ ਆਪਣੇ ਪਿੰਡ ਲੈ ਗਏ। ਦੋ ਕੁ ਦਿਨਾਂ ਤੱਕ ਉਹਨਾਂ ਨੇ ਹੁਣ ਦਿੱਲੀ ਚਲੇ ਜਾਣਾ ਸੀ। 2 ਦਿਨ ਬਾਅਦ ਛਿੰਦਰ ਦਿੱਲੀ ਚਲੀ ਗਈ। ਹੁਣ ਨੰਜੋ ਬਹੁਤ ਖੁਸ਼ ਸੀ ਕਿ ਘਰ ਸਭ ਨੂੰ ਆਖ ਰਹੀ ਸੀ ਕਿ ਦੇਖਿਆ, ਮੇਰੇ ਕਰਕੇ ਹੀ ਛਿੰਦਰ ਨੂੰ ਇੱਕ ਚੰਗਾ ਘਰ-ਬਾਰ ਮਿਲ ਗਿਆ। ਇਹਦਾ ਬਾਪੂ ਤੇ ਕਹਿੰਦਾ ਸੀ ਕਿ ਦੱਸ ਦੇ ਮੁੰਡੇ ਵਾਲਿਆਂ ਨੂੰ, ਅਖੇ ਆਪਣੀ ਕੁੜੀ ਸਿੱਧਰੀ ਐ। ਇੱਕ ਹਫ਼ਤੇ ਦੇ ਬਾਅਦ ਹੀ ਚੰਨੋ ਛਿੰਦਰ ਨੂੰ ਨਾਲ ਲੈ ਕੇ ਪਹੁੰਚ ਗਈ। ਨੰਜੋ ਹੈਰਾਨ ਹੋ ਕੇ ਪੁੱਛਣ ਲੱਗੀ ਕਿ ਭੈਣੇ, ਤੂੰ ਕਿਵੇਂ ਇੱਥੇ ਛਿੰਦਰ ਨਾਲ? ਚੰਨੋ ਗੁੱਸੇ ਦੇ ਵਿੱਚ ਸੀ ਤੇ ਆਖਦੀ ਐ, ਨੰਜੋ, ਤੂੰ ਮੇਰੇ ਕੋਲੋਂ ਕਿਉਂ ਛੁਪਾਇਆ ਕਿ ਛਿੰਦਰ ਕੁਝ ਵੀ ਨਹੀਂ ਜਾਣਦੀ? ਮੁੰਡਾ ਆਖਦਾ ਕਿ ਮੈਂ ਤੇ ਨਹੀਂ ਰੱਖਣੀ ਇਹ, ਇਹਦੀ ਸੱਸ ਮੈਨੂੰ ਕਈ ਕੁਝ ਬੋਲ ਕੇ ਗਈ ਐ ਕਿ ਅਸੀਂ ਉਹਨਾਂ ਦੇ ਨਾਲ ਧੋਖਾ ਕੀਤਾ। ਅੱਗਿਓਂ ਨੰਜੋ ਕਹਿੰਦੀ, ਐਦਾਂ ਕਿੱਦਾਂ ਨਹੀਂ ਰੱਖਣੀ ਉਹਨਾਂ ਨੇ, ਮੈਂ ਪੁੱਛਦੀ ਆਂ ਉਹਨਾਂ ਨੂੰ। ਜੈਲਾ ਕਹਿੰਦਾ, ਗਲਤੀ ਤੇਰੀ ਐ, ਗਲਤੀ ਤੇਰੀ ਆਪਣੀ ਐ, ਤੂੰ ਝੂਠ ਬੋਲ ਕੇ ਆਪਣੀ ਧੀ ਦੀ ਜ਼ਿੰਦਗੀ ਤੇ ਖਰਾਬ ਕਰ ਦਿੱਤੀ ਐ ਤੇ ਉਹਨਾਂ ਨੇ ਮੁੰਡੇ ਦੀ ਵੀ ਕੀ ਗਲਤੀ ਐ? ਚੰਨੋ ਛਿੰਦਰ ਨੂੰ ਛੱਡ ਕੇ ਵਾਪਸ ਆਪਣੇ ਘਰ ਚਲੀ ਗਈ। ਬਲਬੀਰੋ ਦੀ ਧੀ ਰਾਣੋ ਹੁਣ 1 ਸਾਲ ਦੀ ਹੋ ਗਈ ਸੀ ਤੇ ਹੁਣ ਬਲਬੀਰੋ ਦੁਬਾਰਾ ਮਾਂ ਬਣਨ ਵਾਲੀ ਸੀ।
ਬਲਬੀਰੋ ਹੁਣ ਬਹੁਤ ਹੀ ਜ਼ਿਆਦਾ ਡਰੀ ਹੋਈ ਸੀ ਕਿ ਜੇਕਰ ਹੁਣ ਫੇਰ ਤੋਂ ਦੁਬਾਰਾ ਕੁੜੀ ਹੋ ਗਈ, ਬੇਬੇ ਕਿਤੇ ਮੈਨੂੰ ਘਰੋਂ ਹੀ ਨਾ ਕੱਢ ਦੇਵੇ। ਇਹ ਗੱਲ ਬਲਬੀਰੋ ਨੇ ਨਿਰਮਲ ਦੇ ਨਾਲ ਕੀਤੀ ਤੇ ਉਹ ਆਖਦਾ ਹੈ ਕਿ ਐਦਾਂ ਕਿੱਦਾਂ ਕੱਢ ਦੇਊ ਤੈਨੂੰ ਘਰੋਂ, ਮੇਰੇ ਹੁੰਦਿਆਂ ਹੋਇਆਂ। ਨਿਰਮਲ ਦੀ ਇਹ ਗੱਲ ਸੁਣ ਕੇ ਬਲਬੀਰੋ ਨੂੰ ਹੌਸਲਾ ਮਿਲ ਜਾਂਦਾ ਸੀ। ਇਸ ਵਾਰ ਫੇਰ ਬਲਬੀਰੋ ਦੇ ਕੁੜੀ ਹੋ ਗਈ ਤੇ ਨੰਜੋ ਨੇ ਤਾਂ ਉਹੀ ਤਾਨੇ ਮਿਹਣੇ ਤੇ ਕਈ ਗੱਲਾਂ ਬਲਬੀਰੋ ਨੂੰ ਕਹਿਣੀਆਂ ਜਾਰੀ ਰੱਖੀਆਂ। ਇਸ ਕਹਾਣੀ ਦਾ ਅਗਲਾ ਹਿੱਸਾ ਅਸੀਂ ਅਗਲੇ ਭਾਗ ਦੇ ਵਿੱਚ ਲੈ ਕੇ ਆਵਾਂਗੇ। ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਇਸ ਦੇ ਅਗਲੇ ਭਾਗ ਵਿੱਚ।